ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਦਿਨ ਦਿਹਾੜੇ ਕਿਸੇ ਦਾ ਕਤਲ ਕਰ ਦਿੱਤਾ ਜਾਵੇ ਤੇ ਉਹ ਸ਼ਖਸ ਜਿਸ ਦਾ ਕਤਲ ਹੋਇਆ ਉਹ ਸੱਤਾਧਾਰੀ ਪਾਰਟੀ ਦੇ ਨਾਲ ਜੁੜਿਆ ਹੋਇਆ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ, ਸਭ ਤੋਂ ਪਹਿਲਾਂ ਖਬਰ ਖੰਨਾ ਤੋਂ ਲਵਾਂਗੇ। ਖੰਨਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਦਾ ਕਤਲ ਕਰ ਦਿੱਤਾ ਗਿਆ ਔਰ ਇਸ ਲੀਡਰ ਦਾ ਨਾਮ ਹੈ ਤਰਲੋਚਨ ਸਿੰਘ। ਜੀ ਹਾਂ, ਪੰਜਾਬ ਆਮ ਆਦਮੀ ਪਾਰਟੀ ਦੀ ਜਿਹੜੀ ਕਿਸਾਨ ਵਿੰਗ ਹੈ ਉਸ ਦੇ ਨਾਲ ਤਰਲੋਚਨ ਸਿੰਘ ਜੁੜੇ ਹੋਏ ਸਨ। ਤਰਲੋਚਨ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਜਾਣਕਾਰੀ ਮੁਤਾਬਕ ਉਹ ਆਪਣੇ ਖੇਤਾਂ ਤੋਂ ਵਾਪਸ ਆ ਰਹੇ ਸਨ। ਖੇਤਾਂ ਤੇ ਜਿਹੜੀ ਮੋਟਰ ਹੈ ਉੱਥੇ ਗਏ ਸੀ ਤੇ ਮੋਟਰ ਤੋਂ ਵਾਪਸ ਆ ਰਹੇ ਸਨ ਤੇ ਇਕਲਾਹਾ ਪਿੰਡ ਦੇ ਵਿੱਚ ਤਰਲੋਚਨ ਸਿੰਘ ਨੂੰ ਟਾਰਗੇਟ ਕੀਤਾ ਗਿਆ ਔਰ ਗੋਲੀਆਂ ਮਾਰ ਕੇ ਕਤਲ ਤਰਲੋਚਨ ਸਿੰਘ ਦਾ ਕਰ ਦਿੱਤਾ ਗਿਆ। ਇਹ ਖੰਨਾ ਦੇ ਵਿੱਚ ਘਟਨਾਕ੍ਰਮ ਵਾਪਰਿਆ ਹੈ। ਖੰਨਾ ਲੁਧਿਆਣਾ ਜ਼ਿਲ੍ਹਾ ਦਾ ਇੱਕ ਵੱਡਾ ਸ਼ਹਿਰ ਹੈ ਔਰ ਖੰਨੇ ਦੇ ਵਿੱਚ ਇਹ ਪੂਰਾ ਘਟਨਾਕ੍ਰਮ ਵਾਪਰਿਆ ਹੈ, ਜਿੱਥੇ ਇੱਕ ਆਮ ਆਦਮੀ ਪਾਰਟੀ ਦੇ ਆਗੂ ਦਾ ਕਤਲ ਕਰ ਦਿੱਤਾ ਗਿਆ। ਆਮ ਆਦਮੀ ਪਾਰਟੀ ਦਾ ਲੀਡਰ ਨਾਮ ਹੈ ਤਰਲੋਚਨ ਸਿੰਘ। ਤਸਵੀਰ ਤੁਸੀਂ ਆਪਣੀ ਟੀਵੀ ਸਕਰੀਨ ਦੇ ਉੱਤੇ ਦੇਖ ਰਹੇ ਹੋ। ਖੂਨ ਦੇ ਨਾਲ ਲਥਪਥ ਉਹਨਾਂ ਦੀ ਲਾਸ਼ ਹਸਪਤਾਲ ਲੈ ਜਾਂਦੀ ਗਈ ਔਰ ਕਾਬਿਲੇ ਗੌਰ ਹੈ ਕਿ ਉਹ ਆਪਣੇ ਖੇਤਾਂ ਦੇ ਵਿੱਚ ਗਏ ਸੀ। ਇਕਲਾਹਾ ਪਿੰਡ ਹੈ ਖੰਨਾ ਦੇ ਨੇੜੇ ਇਕਲਾਹਾ ਪਿੰਡ। ਤਾਂ ਇਕਲਾਹਾ ਪਿੰਡ ਦੇ ਵਿੱਚ ਉਹ ਮੋਟਰ ਤੋਂ ਵਾਪਸ ਆ ਰਹੇ ਸੀ, ਖੇਤਾਂ ਤੋਂ ਵਾਪਸ ਆ ਰਹੇ ਸੀ, ਜਦੋਂ ਇਹ ਪੂਰਾ ਘਟਨਾਕ੍ਰਮ ਵਾਪਰਿਆ ਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ।
ਇੱਕ ਹੋਇਆ ਕਿਵੇਂ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਤਾਂ ਜੀ ਇਹ ਕਹਿੰਦੇ ਕਹਿੰਦੇ ਉਹਨਾਂ ਦਾ ਐਕਸੀਡੈਂਟ ਹੋ ਗਿਆ, ਉਹ ਗਿਰੇ ਪਏ ਨੇ ਜੀ। ਫਿਰ ਅਸੀਂ ਜਾ ਕੇ ਦੇਖਿਆ ਜੀ, ਅਸੀਂ ਲਿਆਂਦੇ ਔਰ ਤਾਂ ਪਹਿਲੇ ਹੀ ਖਤਮ ਸੀ ਜੀ, ਉਹਨਾਂ ਦੇ ਸਿਰ 'ਚ ਗੋਲੀ ਲੱਗ ਰਹੀ ਹੈ। ਬਾਕੀ ਪੋਸਟਮਾਰਟਮ 'ਚ ਦੇਖੋ ਜੀ ਕੀ ਪਤਾ ਲੱਗਦਾ ਜੀ।
ਕੋਈ ਲੱਗਦਾ ਕਿਸੇ ਬੰਦੇ ਨਾਲ ਸ਼ੱਕ ਕੋਈ ਹੋਵੇ ਜੀ?
ਨਹੀਂ ਵੀਰੇ।
ਕਿੱਥੇ ਦਾ ਵਾਕਿਆ, ਕਿੱਥੇ ਦਾ ਹੈ?
ਇੱਕ ਲਾਖੇ ਦਾ ਹੀ ਹੈ ਵੀਰੇ।
ਕਿੰਨੇ ਕੋਈ ਜ਼ਖਮ ਵਗੈਰਾ, ਕਿੰਨੇ ਗੋਲੀ ਲੱਗੇ, ਕੋਈ ਲੱਗਿਆ ਪਤਾ ਜੀ?
ਵੀਰੇ, ਦੋ ਸਿਰ 'ਚ ਨੇ ਜ਼ਖਮ, ਇੱਕ ਢਿੱਡ 'ਚ ਹੈ ਜੀ।
ਜਿਸ ਤਰ੍ਹਾਂ ਪਹਿਲਾਂ ਵੀ ਕਹਿ ਰਹੇ ਕਿ ਸਰਪੰਚੀ 'ਚ ਵੀ ਇਹ ਪਹਿਲਾਂ ਇਲੈਕਸ਼ਨ ਲੜੇ ਜੀ, ਕੋਈ ਲੱਗਦਾ ਕੋਈ ਰੰਜਿਸ਼ ਹੋ ਸਕਦੀ ਹੈ ਜੀ?
ਦੇਖੋ ਵੀਰੇ, ਹੁਣ ਕਿਸੇ ਦੇ ਮਨ ਦਾ ਕੁਝ ਨਹੀਂ ਕਹਿ ਸਕਦੇ ਜੀ, ਕਿਸੇ ਦੇ ਮਨ 'ਚ ਕੀ ਆ।
ਮੰਗ ਕੀ ਕਰਦੇ ਹੋ ਪੁਲਿਸ ਤੋਂ ਜੀ?
ਦੇਖੋ ਜੀ, ਹੁਣ ਮੰਗ ਤਾਂ ਵੀਰੇ ਇਹੀ ਹੈ ਕਿ ਮੇਰਾ ਬਾਪ ਤਾਂ ਮੁੜਨਾ ਹੈ ਨਹੀਂ ਵੀਰੇ। ਵੀਰੇ, ਕਦੇ ਕਿਸੇ ਦਾ ਮਾੜਾ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ ਕਦੇ ਵੀ ਕਿਸੇ ਦਾ। ਪਤਾ ਹੀ ਨਹੀਂ ਵੀਰੇ ਕਿਸੇ ਨੇ ਕੀ ਆਪਦੀ ਰੰਜਿਸ਼ ਕੱਢੀ ਹੈ ਕੀ।
ਤਾਂ ਤਰਲੋਚਨ ਸਿੰਘ ਦਾ ਕਤਲ ਕਿਉਂ ਹੋਇਆ, ਇੱਕ ਵੱਡਾ ਸਵਾਲ ਜ਼ਰੂਰ ਹੈ। ਪਰਿਵਾਰ ਨੂੰ, ਉਹਨਾਂ ਦੇ ਬੇਟੇ ਨੂੰ ਤੁਸੀਂ ਸੁਣ ਰਹੇ ਸੀ, ਬੇਟੇ ਦੇ ਕੱਪੜੇ ਖੂਨ ਦੇ ਨਾਲ ਲੱਥਪੱਥ ਨਜ਼ਰ ਆ ਰਹੇ ਨੇ। ਉਹਨਾਂ ਨੂੰ ਜਾਣਕਾਰੀ ਮਿਲੀ ਕਿ ਤੁਹਾਡੇ ਪਿਤਾ ਉੱਥੇ ਡਿੱਗੇ ਹੋਏ ਨੇ। ਜਦ ਉਹਨਾਂ ਨੇ ਜਾ ਕੇ ਦੇਖਿਆ ਤਾਂ ਸਿਰ ਦੇ ਵਿੱਚ ਦੋ ਗੋਲੀਆਂ ਨੇ ਤੇ ਇੱਕ ਢਿੱਡ ਦੇ ਵਿੱਚ ਜ਼ਖਮ ਉਹ ਕਹਿੰਦੇ ਹੋਏ ਨਜ਼ਰ ਆਏ ਨੇ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਫਿਰੋਜ਼ਪੁਰ ਟ੍ਰਿਪਲ ਮਰਡਰ ਕੇਸ ਦੇ ਵਿੱਚ AGTF ਨੇ ਇੱਕ ਵੱਡਾ ਖੁਲਾਸਾ ਕੀਤਾ ਹੈ।
AGTF ਨੇ ਖੁਲਾਸਾ ਕੀਤਾ ਕਿ ਸ਼ੂਟਰਸ ਦਾ ਟਾਰਗੇਟ ਦਿਲਦੀਪ ਸੀ। ਸ਼ੂਟਰਾਂ ਦੀ ਦਿਲਦੀਪ ਦੇ ਨਾਲ ਪੁਰਾਣੀ ਰੰਜਿਸ਼ ਸੀ। ਕਈ ਦਿਨਾਂ ਤੱਕ ਸ਼ੂਟਰਸ ਨੇ ਉਸ ਦੀ ਰੇਕੀ ਵੀ ਕੀਤੀ।
ਉਹਨਾਂ ਦਾ ਟਾਰਗੇਟ ਦਿਲਦੀਪ ਸਿੰਘ ਹੀ ਸੀਗਾ ਐਂਡ ਉਹਨੂੰ ਹੀ ਇਹ ਟਾਰਗੇਟ ਕਰਨਾ ਚਾਹ ਰਹੇ ਸੀਗੇ। ਉਹਨਾਂ ਦੀ ਫੈਮਿਲੀ ਉਹਨਾਂ ਦੇ ਨਾਲ ਸੀਗੀ, ਇਹਦੇ ਕਰਕੇ ਉਹਨਾਂ ਨੂੰ ਦੇ ਉੱਪਰ ਵੀ ਇਹ ਜੋ ਵੀ ਆਂਚ ਆਈ ਹੈ। ਬਟ ਅਦਰਵਾਈਜ਼ ਵੀ ਅਗਰ ਕੋਈ ਔਰ ਐਸਪੈਕਟ ਹੈ, every angle will be verified fully ਜੀ।
ਪੁਲਿਸ ਮੁਤਾਬਕ ਇਹ ਕੋਈ ਗੈਂਗ ਵਾਰ ਤਾਂ ਨਹੀਂ, ਪਰ ਦੋ ਗੈਂਗਸ ਦੇ ਵਿਚਾਲੇ ਆਪਸੀ ਰੰਜਿਸ਼ 'ਚ ਹੋਇਆ ਕਤਲ ਜ਼ਰੂਰ ਹੈ।
ਉਹਨਾਂ ਤੋਂ ਸਾਨੂੰ ਕੁਝ ਹਿਊਮਨ ਸੋਰਸਸ ਤੋਂ ਇਨਫੋਰਮੇਸ਼ਨ ਆਈ। ਫਿਰ ਸਾਡੇ ਟੈਕਨੀਕਲ ਵਿੰਗ ਨੇ ਜਿਹੜਾ ਹੈਗਾ ਇੱਥੇ ਸਾਡਾ AGTF ਦਾ ਟੈਕਨੀਕਲ ਵਿੰਗ, ਉਹਨਾਂ ਨੇ ਬਹੁਤ ਅੱਛਾ ਕੰਮ ਕੀਤਾ। ਉਹਨਾਂ ਦੀ ਹੈਲਪ ਦੇ ਨਾਲ, ਸਾਰੇ ਇਹ ਕੰਬਾਈਨਡ ਐਫਰਟਸ ਦੇ ਨਾਲ ਅਸੀਂ ਜਿਹੜਾ ਹੈਗਾ ਅਕਿਊਜ਼ ਨੂੰ ਪਹਿਲਾਂ ਤਾਂ ਅਸੀਂ ਲੋਕੇਟ ਕੀਤਾ।
ਕਾਬਿਲੇ ਗੌਰ ਹੈ ਕਿ 3 ਸਤੰਬਰ ਨੂੰ ਫਿਰੋਜ਼ਪੁਰ ਦੇ ਵਿੱਚ ਗੁਰਦੁਆਰਾ ਅਕਾਲਗੜ੍ਹ ਸਾਹਿਬ ਦੇ ਕੋਲ firing ਦੇ ਵਿੱਚ ਆਕਾਸ਼ਦੀਪ, ਦਿਲਦੀਪ ਸਿੰਘ ਅਤੇ ਜਸਪ੍ਰੀਤ ਕੌਰ ਦੀ ਮੌਤ ਹੋ ਗਈ। ਕਤਲ ਦੇ 7 ਮੁਲਜ਼ਮਾਂ ਨੂੰ ਪੁਲਿਸ ਮਹਾਰਾਸ਼ਟਰ ਦੇ ਔਰੰਗਾਬਾਦ ਤੋਂ ਗ੍ਰਿਫਤਾਰ ਕਰਕੇ ਲਿਆਈ ਹੈ। ਇਹਨਾਂ ਦੇ ਵਿੱਚ 6 ਸ਼ੂਟਰਸ ਅਤੇ ਇੱਕ ਡਰਾਈਵਰ ਹੈ। ਔਰ ਪੁਲਿਸ ਖੁਲਾਸਾ ਕਰ ਰਹੀ ਹੈ ਕਿ ਦਿਲਦੀਪ ਹੀ ਟਾਰਗੇਟ ਸੀ ਔਰ ਬਾਕੀ ਦੇ ਜਿਹੜੇ ਦੋ ਲੋਕ ਸੀ ਉਹ ਟਾਰਗੇਟ ਨਹੀਂ ਸੀ, ਪਰ ਨਾਲ ਸੀ, ਇਸ ਕਰਕੇ ਉਹਨਾਂ ਦੀ ਜਾਨ ਚਲੀ ਗਈ। ਖੈਰ, ਟ੍ਰਿਪਲ ਮਰਡਰ ਨੂੰ ਸੁਲਝਾਉਣ ਦਾ ਦਾਅਵਾ ਹੈ ਕਿ 6 ਦੇ 6 ਸ਼ੂਟਰ ਕਾਬੂ ਕਰ ਲਏ ਗਏ ਨੇ ਤੇ ਇੱਕ ਡਰਾਈਵਰ ਵੀ। ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਖਬਰ ਹੈ ਰਾਹੁਲ ਗਾਂਧੀ ਦੇ ਨਾਲ ਜੁੜੀ ਹੋਈ। ਰਾਹੁਲ ਗਾਂਧੀ ਦੇ ਅਮਰੀਕਾ ਦੇ ਵਿੱਚ ਦਿੱਤੇ ਗਏ ਇੱਕ ਬਿਆਨ ਦੇ ਉੱਤੇ ਬੀਜੇਪੀ ਰਾਹੁਲ ਗਾਂਧੀ ਨੂੰ ਨਿਸ਼ਾਨੇ ਤੇ ਲੈ ਰਹੀ। ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਬਿਆਨ ਦਿੱਤਾ ਕਿ ਭਾਰਤ ਦੇ ਵਿੱਚ ਸਭ ਮੇਡ ਇਨ ਚਾਈਨਾ ਹੈ। ਚੀਨ ਨੇ ਪ੍ਰੋਡਕਸ਼ਨ ਦੇ ਉੱਤੇ ਧਿਆਨ ਦਿੱਤਾ ਹੈ, ਇਸ ਲਈ ਚੀਨ ਦੇ ਵਿੱਚ ਰੋਜ਼ਗਾਰ ਦੀਆਂ ਦਿੱਕਤਾਂ ਨਹੀਂ ਨੇ।
The West has an employment problem. India has an employment problem. But there are many countries in the world that don't really have an employment problem. China certainly doesn't have an employment problem. Vietnam doesn't have an employment problem.
Rahul ਦੇ ਇਸ ਬਿਆਨ ਤੋਂ ਬਾਅਦ ਬੀਜੇਪੀ ਆਗੂ ਉਹਨਾਂ ਦੇ ਉੱਤੇ ਹਮਲਾਵਰ ਹੋ ਗਏ।
है कि देश में मैन्युफैक्चरिंग बढ़ रहा है, ये अलग बात है कि सर्विस सेक्टर और मैन्युफैक्चरिंग का दोनों का है, लेकिन आप तो चाइना का ब्रांडिंग कर रहे हो एलओपी हो करके।
ਦਰਅਸਲ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਆਗੂ ਦੇ ਤੌਰ ਦੇ ਉੱਤੇ ਪਹਿਲੀ ਵਾਰ ਵਿਦੇਸ਼ੀ ਦੌਰੇ ਤੇ ਨੇ, ਜਿੱਥੇ ਯੂਨੀਵਰਸਿਟੀ ਆਫ ਟੈਕਸਾਸ ਦੇ ਵਿਦਿਆਰਥੀਆਂ ਦੇ ਨਾਲ ਭਾਰਤੀ ਰਾਜਨੀਤੀ, ਇਕਨੋਮੀ ਅਤੇ ਭਾਰਤ ਜੋੜੋ ਯਾਤਰਾ ਸਣੇ ਤਮਾਮ ਮੁੱਦਿਆਂ ਤੇ ਉਹਨਾਂ ਨੇ ਚਰਚਾ ਕੀਤੀ। ਖੈਰ, ਜਦੋਂ ਵਿਦੇਸ਼ ਦੇ ਵਿੱਚ ਦਿੱਤੇ ਗਏ ਬਿਆਨ ਦੇ ਉੱਤੇ ਭਾਰਤ ਦੇ ਵਿੱਚ ਬਵਾਲ ਹੋ ਜਾਵੇ, ਫਿਰ ਫਰਕ ਤਾਂ ਪੈਂਦਾ ਹੈ ਕਿ ਵਾਕਈ ਰਾਹੁਲ ਗਾਂਧੀ ਨੇ ਕੋਈ ਬ੍ਰਾਂਡਿੰਗ ਕਰ ਦਿੱਤੀ ਚਾਈਨਾ ਦੀ, ਇਹ ਵੀ ਇੱਕ ਵੱਡਾ ਸਵਾਲ ਹੈ। ਸਵਾਲ ਦੇ ਵਿਚਾਲੇ ਅੱਜ ਅਸੀਂ ਇਸ ਮੁੱਦੇ ਨਾਲ ਹੀ ਜੁੜਿਆ ਹੋਇਆ ਸਵਾਲ ਪੁੱਛ ਰਹੇ ਹਾਂ। ਰਾਹੁਲ ਗਾਂਧੀ ਮੌਜੂਦਾ ਸਮੇਂ ਦੇ ਵਿੱਚ ਐਲਓਪੀ ਨੇ, ਯਾਨੀ ਕਿ ਲੀਡਰ ਆਫ ਆਪੋਜੀਸ਼ਨ ਨੇ, ਇਸ ਕਰਕੇ ਅੱਜ ਦਾ ਸਵਾਲ ਅਸੀਂ ਲੀਡਰ ਆਫ ਆਪੋਜੀਸ਼ਨ ਦੇ ਨਾਲ ਜੁੜਿਆ ਪੁੱਛ ਰਹੇ ਹਾਂ। ਸਵਾਲ ਤੁਹਾਡੀ ਟੀਵੀ ਸਕਰੀਨ ਦੇ ਉੱਤੇ, ਲੋਕ ਸਭਾ ਦੇ ਵਿੱਚ ਸਭ ਤੋਂ ਲੰਬੇ ਸਮੇਂ ਤੱਕ ਐਲਓਪੀ ਕੌਣ ਰਿਹਾ? ਸੁਸ਼ਮਾ ਸਵਰਾਜ, B Atal Bihari Vajpayee, option C Lal Krishna Advani ਜਾਂ ਆਪਸ਼ਨ ਡੀ ਜਗਜੀਵਨ ਰਾਮ। ਸਹੀ ਜਵਾਬ ਕੀ ਹੈ, ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਅਸੀਂ ਤੁਹਾਡੇ ਸਾਹਮਣੇ ਰੱਖਾਂਗੇ ਕਿ ਸਭ ਤੋਂ ਲੰਬੇ ਸਮੇਂ ਤੱਕ ਐਲਓਪੀ ਯਾਨੀ ਕਿ ਲੀਡਰ ਆਫ ਆਪੋਜੀਸ਼ਨ ਕੌਣ ਰਿਹਾ ਹੈ। ਮੌਜੂਦਾ ਸਮੇਂ ਦੇ ਵਿੱਚ ਰਾਹੁਲ ਗਾਂਧੀ ਨੇ, ਔਰ ਰਾਹੁਲ ਗਾਂਧੀ ਦੀ ਸਟੇਟਮੈਂਟ ਦੇ ਨਾਲ ਇਸ ਸਮੇਂ ਬਵਾਲ ਹੋਇਆ ਹੈ ਦੇਸ਼ ਦੇ ਵਿੱਚ। ਬੀਜੇਪੀ ਬਹੁਤ ਹਮਲਾਵਰ ਹੈ, ਇਸ ਕਰਕੇ ਅੱਜ ਅਸੀਂ ਇਸ ਮੁੱਦੇ ਨਾਲ ਜੁੜਿਆ ਹੋਇਆ ਸਵਾਲ ਪੁੱਛਿਆ। ਉਧਰ ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿਚਾਲੇ ਗੱਠਜੋੜ ਦੀਆਂ ਖਬਰਾਂ ਦੇ ਉੱਤੇ ਵਿਰਾਮ ਲੱਗ ਗਿਆ। ਹਰਿਆਣਾ ਵਿਧਾਨ ਸਭਾ ਚੋਣਾਂ ਦੇ ਲਈ ਆਮ ਆਦਮੀ ਪਾਰਟੀ ਨੇ ਉਮੀਦਵਾਰਾਂ ਦੀ ਪਹਿਲੀ ਲਿਸਟ ਐਲਾਨ ਦਿੱਤੀ। ਇਸ ਲਿਸਟ ਦੇ ਵਿੱਚ 20 ਉਮੀਦਵਾਰ ਐਲਾਨੇ ਗਏ ਨੇ। ਪਾਰਟੀ ਨੇ ਕਲਾਇਤ ਤੋਂ ਅਨੁਰਾਗ ਢਾਂਡਾ ਨੂੰ ਮੈਦਾਨ 'ਚ ਉਤਾਰਿਆ ਹੈ।
आम आदमी पार्टी लगातार प्रयत्नरत रही और अब चुनाव के अंदर समय बहुत कम बचा है, हमने अपनी लिस्ट को जारी कर दिया। स्पष्ट ये बात ही कह रहा हूं कि हम अपने राष्ट्रीय नेतृत्व के आदेश पे काम करते हैं।
ਕਾਬਲੇ ਗੌਰ ਹੈ ਕਿ ਹਰਿਆਣਾ ਦੇ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਗੱਠਜੋੜ ਦੀ ਚਰਚਾ ਸੀ। ਪਾਰਟੀ ਦੇ ਸੀਨੀਅਰ ਆਗੂਆਂ ਦੀ ਬੈਠਕ ਤੋਂ ਬਾਅਦ ਗੱਲ ਸਿਰੇ ਨਹੀਂ ਚੜੀ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ 20 ਉਮੀਦਵਾਰਾਂ ਦੀ ਲਿਸਟ ਜਾਰੀ ਕਰ ਦਿੱਤੀ। ਹਾਲਾਂਕਿ ਕਾਂਗਰਸ ਆਮ ਆਦਮੀ ਪਾਰਟੀ ਤੋਂ ਪਹਿਲਾਂ ਹੀ ਦੋ ਲਿਸਟਾਂ ਜਾਰੀ ਕਰ ਚੁੱਕੀ ਹੈ, ਜਿਸ ਦੇ ਵਿੱਚ 41 ਉਮੀਦਵਾਰਾਂ ਦੇ ਨਾਮ ਐਲਾਨੇ ਗਏ ਨੇ, ਜਦਕਿ 90 ਵਿਧਾਨ ਸਭਾ ਸੀਟਾਂ ਵਾਲੇ ਸੂਬੇ ਹਰਿਆਣਾ ਦੇ ਵਿੱਚ ਵੀ ਅਜੇ ਕਾਂਗਰਸ ਨੇ 49 ਨਾਮ ਨਹੀਂ ਐਲਾਨੇ ਨੇ। ਉਧਰ ਅਕਾਲੀ ਦਲ ਦੇ ਬਾਗੀ ਗੁੱਟ ਦੇ ਮੈਂਬਰ ਬੀਬੀ ਜਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਏ। ਉਧਰ ਸੋਹਣ ਸਿੰਘ ਠੰਡਲ ਵੀ ਆਪਣਾ ਸਪਸ਼ਟੀਕਰਨ ਦੇਣ ਪਹੁੰਚੇ। ਅਕਾਲੀ ਦਲ ਦੇ ਸਾਬਕਾ 17 ਮੰਤਰੀਆਂ ਨੂੰ ਜਾਰੀ ਹੁਕਮਾਂ ਦੇ ਵਿੱਚ ਬੀਬੀ ਜਗੀਰ ਕੌਰ ਅਤੇ ਪਰਮਿੰਦਰ ਸਿੰਘ ਢੀਂਡਸਾ ਦਾ ਨਾਮ ਵੀ ਸ਼ਾਮਿਲ ਹੈ। ਸੁਖਬੀਰ ਸਿੰਘ ਬਾਦਲ, ਮਨਪ੍ਰੀਤ ਬਾਦਲ, ਡਾਕਟਰ ਚੀਮਾ ਸਣੇ ਕਈ ਆਗੂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਆਪਣਾ ਸਪਸ਼ਟੀਕਰਨ ਸੌਂਪ ਚੁੱਕੇ ਨੇ। ਬੀਬੀ ਜਗੀਰ ਕੌਰ ਨੇ ਸਪਸ਼ਟੀਕਰਨ ਦੇ ਵਿੱਚ ਕਿਹਾ ਕਿ ਉਹ 14 ਤੋਂ 30 ਮਾਰਚ 2012 ਤੱਕ ਹੀ ਮੰਤਰੀ ਸਨ ਅਤੇ ਇਹਨਾਂ 16 ਦਿਨਾਂ ਦੇ ਵਿੱਚ ਅਜਿਹੇ ਕੇਸਿਸ ਦੇ ਨਾਲ ਜੁੜਿਆ ਕੋਈ ਫੈਸਲਾ ਨਾ ਤਾਂ ਹੋਇਆ, ਨਾ ਹੀ ਕੋਈ ਕਾਰਵਾਈ, ਜਿਸ ਦੀ ਵਜ੍ਹਾ ਨਾਲ ਮੇਰੀ ਕੋਈ ਸ਼ਮੂਲੀਅਤ ਨਹੀਂ ਹੈ।
ਹੋਂਦ ਵਿੱਚ ਨਾ ਹੀ ਕੋਈ ਐਸਾ ਚਲੰਤ ਮਸਲਾ ਆਇਆ ਜਿਸ ਦੇ ਅੱਜ ਸਾਰੇ ਮਸਲੇ ਪੈਦਾ ਹੋਏ, ਜਿਹਦੇ ਅੱਜ ਗਲਤੀਆਂ ਗੁਨਾਹਾਂ ਦੀ ਚਰਚਾ ਕੀਤੀ ਜਾ ਰਹੀ ਹੈ। ਉਹਨਾਂ 16 ਦਿਨਾਂ ਦੇ ਵਿੱਚ ਕੋਈ ਐਸੀ ਘਟਨਾ ਨਹੀਂ ਆਈ।
ਅਕਾਲੀ ਸਰਕਾਰ ਦੇ ਵਿੱਚ ਮੰਤਰੀ ਰਹੇ ਪਰਮਿੰਦਰ ਸਿੰਘ ਢੀਂਡਸਾ ਤੇ ਸੋਹਣ ਸਿੰਘ ਠੰਡਲ ਵੀ ਅਕਾਲ ਤਖਤ ਸਾਹਿਬ ਪਹੁੰਚ ਕੇ ਆਪਣਾ ਸਪਸ਼ਟੀਕਰਨ ਦਿੰਦੇ ਨਜ਼ਰ ਆਏ।
ਉਹ ਵੀ ਭਵਿੱਖ ਵਿੱਚ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ, ਅਸੀਂ ਉਹਦੇ ਤੇ ਪੂਰਨ ਫੁੱਲ ਚੜਾਵਾਂਗੇ। ਤੇ ਮੈਂ ਇਹ ਵੀ ਕਹਿਣਾ ਵੀ ਅਸੀਂ ਚਾਹੇ ਜੋ ਵੀ ਕੋਈ ਆਪਸ 'ਚ ਜੋ ਹੋ ਸਕਦੀ ਹੈ, ਸਾਰਾ ਅਸੀਂ ਜਿਹੜਾ ਹਰ ਰੂਪ ਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ।
ਕਾਬਿਲੇ ਗੌਰ ਹੈ ਕਿ ਅਕਾਲ ਤਖਤ ਨੇ ਬਾਗੀਆਂ ਦੇ ਮਾਫੀਨਾਮੇ ਤੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਐਲਾਨਿਆ ਹੈ ਅਤੇ 2007 ਤੋਂ 2017 ਤੱਕ ਪੰਜਾਬ ਸਰਕਾਰ ਦੇ ਵਿੱਚ ਰਹੇ ਸਿੱਖ ਕੈਬਨਿਟ ਮੰਤਰੀਆਂ ਤੋਂ ਸਪਸ਼ਟੀਕਰਨ ਮੰਗਿਆ ਸੀ।
ਔਰ ਲਗਾਤਾਰ ਉਸ ਸਮੇਂ ਦੇ ਵਿੱਚ ਸਿੱਖ ਕੈਬਨਿਟ ਮੰਤਰੀ ਜਿਹੜੇ ਰਹੇ, ਉਹਨਾਂ ਦੇ ਵੱਲੋਂ ਆਪਣਾ ਸਪਸ਼ਟੀਕਰਨ ਅਕਾਲ ਤਖਤ ਸਾਹਿਬ ਦੇ ਉੱਤੇ ਪਹੁੰਚ ਕੇ ਦਿੱਤਾ ਜਾ ਰਿਹਾ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਜੀਐਸਟੀ ਕੌਂਸਲ ਦੀ ਬੈਠਕ ਦੀ। ਦਿੱਲੀ ਦੇ ਵਿੱਚ ਜੀਐਸਟੀ ਕੌਂਸਲ ਦੀ ਬੈਠਕ ਦੇ ਵਿੱਚ ਹੈਲਥ ਇੰਸ਼ੋਰੈਂਸ ਦੇ ਉੱਤੇ ਚਰਚਾ ਹੋਈ ਤੇ ਇੰਸ਼ੋਰੈਂਸ ਦੇ ਉੱਤੇ ਚਰਚਾ ਦੇ ਦੌਰਾਨ ਜੀਐਸਟੀ ਘਟਾਉਣ ਦੇ ਉੱਤੇ ਸਹਿਮਤੀ ਵੀ ਬਣ ਗਈ। ਅਗਲੀ ਮੀਟਿੰਗ ਦੇ ਵਿੱਚ ਮਾਪਦੰਡ ਤੈਅ ਹੋਣਗੇ। ਹੈਲਥ ਇੰਸ਼ੋਰੈਂਸ ਦੇ ਉੱਤੇ ਗਰੁੱਪ ਆਫ ਮਿਨਿਸਟਰਸ the committee ਬਣਾਈ ਗਈ ਹੈ। ਕਮੇਟੀ ਅਕਤੂਬਰ ਦੇ ਆਖਿਰ ਦੇ ਵਿੱਚ ਰਿਪੋਰਟ ਦੇਵੇਗੀ ਔਰ ਨਵੰਬਰ ਦੀ ਜੀਐਸਟੀ ਮੀਟਿੰਗ ਦੇ ਵਿੱਚ ਫਿਰ ਫੈਸਲਾ ਹੋਏਗਾ। ਮੌਜੂਦਾ ਸਮੇਂ ਦੇ ਵਿੱਚ ਹੈਲਥ ਇੰਸ਼ੋਰੈਂਸ ਜਦੋਂ ਆਪਾਂ ਖਰੀਦਦੇ ਹਾਂ ਤਾਂ ਉਸ ਦੇ ਉੱਤੇ 18% ਜੀਐਸਟੀ ਵਸੂਲਿਆ ਜਾਂਦਾ ਹੈ ਔਰ ਜੀਐਸਟੀ ਘਟਣ ਦੇ ਨਾਲ ਜਿਹੜਾ ਪ੍ਰੀਮੀਅਮ ਹੈ ਉਹ ਘਟੇਗਾ। ਕਿ ਫਰਜ਼ ਕਰ ਲਓ ਕਿ ਜੇ ਤਾਂ 18 ਦੀ 18% ਖਤਮ ਹੋ ਗਈ ਤਾਂ ਤੁਸੀਂ ਕੋਈ ਹੈਲਥ ਇੰਸ਼ੋਰੈਂਸ ਖਰੀਦਿਆ 50,000 ਦਾ, 18% ਜੇਕਰ ਜੀਐਸਟੀ ਖਤਮ ਹੋ ਗਈ ਤਾਂ ਕਰੀਬ 8-9 ਹਜ਼ਾਰ ਰੁਪਏ ਪ੍ਰੀਮੀਅਮ ਘਟ ਸਕਦਾ ਹੈ। ਔਰ ਜੇਕਰ ਹੈਲਥ ਇੰਸ਼ੋਰੈਂਸ ਦੇ ਉੱਤੇ ਜੀਐਸਟੀ ਨੂੰ ਘਟਾ ਕੇ 18% ਤੋਂ 12% ਕੀਤਾ ਗਿਆ ਤਾਂ ਫਿਰ ਤਾਂ ਵੀ ਡੈਫੀਨਿਟਲੀ 3000 ਦੇ ਕਰੀਬ ਆਸ-ਪਾਸ ਪ੍ਰੀਮੀਅਮ ਘਟੇਗਾ। ਜੇ 5% ਕਰ ਦਿੱਤਾ ਗਿਆ ਤਾਂ ਫਿਰ ਕਰੀਬ ਕਰੀਬ 6 6,500 ਦਾ ਪ੍ਰੀਮੀਅਮ ਦਾ ਫਰਕ ਪੈ ਸਕਦਾ।
For the limited purpose of medical health insurance related GST, we have told them that they will look into this matter and come with a report by end of October, just 1.5 months' time. And the GST Council, which will meet in November, will finalize based on this report which will come from the
जो पंजाब का, देश का हेल्थ सिस्टम है, हेल्थ इंश्योरेंस सेक्टर है, ओल्ड एज जो हमारे बुजुर्ग हैं, सीनियर सिटीजन है, उनकी हेल्थ का इंश्योरेंस है, वो सभी जो मैटर है जो मैं समझता जीओएम को रेफर कर दिया गया है, क्योंकि बहुत सारे राज्यों ने, दिल्ली स्टेट ने, पंजाब स्टेट ने ये डिमांड करी थी कि इसके ऊपर हमें जो सीनियर सिटीजन है उसके ऊपर बिल्कुल ही एग्जाम्प्ट कर देना चाहिए, जो उसके काम है उसको 5% ले आना चाहिए या ख़त्म कर देना चाहिए। तो मैं समझता हूँ इसको हमने जीओएम के लिए रेफर करवाया, तो इससे देश के जो लोग हैं उनकी हेल्थ के लिए, हेल्थ कवर के लिए अच्छा फैसला आने की उम्मीद है।
ਅੱਗੇ ਵਧਦੇ ਹਾਂ ਤੇ ਗੱਲ ਸਿਹਤ ਦੀ ਹੋ ਰਹੀ ਹੈ ਤਾਂ ਹਸਪਤਾਲਾਂ ਦਾ ਜ਼ਿਕਰ ਕਰਾਂਗੇ। ਸੋਮਵਾਰ ਨੂੰ ਸਾਰੇ ਸਰਕਾਰੀ ਹਸਪਤਾਲ ਜਿਹੜੇ ਪੰਜਾਬ ਦੇ ਨੇ, ਉਹਨਾਂ ਦੇ ਵਿੱਚ 3 ਘੰਟੇ ਦੇ ਲਈ ਓਪੀਡੀ ਸੇਵਾਵਾਂ ਬੰਦ ਰਹੀਆਂ। ਦਰਅਸਲ ਡਾਕਟਰਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸਵੇਰੇ 8 ਵਜੇ ਤੋਂ 11 ਵਜੇ ਤੱਕ ਓਪੀਡੀ ਬੰਦ ਰੱਖਦੇ ਹੋਏ ਪ੍ਰਦਰਸ਼ਨ ਕੀਤਾ ਅਤੇ ਧਰਨਾ ਲਗਾ ਕੇ ਰੋਸ ਜਤਾਇਆ। ਡਾਕਟਰਾਂ ਦੀ ਇਸ ਹੜਤਾਲ ਦਾ ਪੈਰਾਮੈਡੀਕਲ ਸਟਾਫ ਦੇ ਵੱਲੋਂ ਵੀ ਸਮਰਥਨ ਕੀਤਾ ਗਿਆ ਸੀ। ਡਾਕਟਰਾਂ ਦੀ ਮੰਗ ਹੈ ਕਿ ਹਸਪਤਾਲ ਦੇ ਵਿੱਚ ਖਾਲੀ ਪਏ ਅਹੁਦੇ ਜਲਦ ਭਰੇ ਜਾਣ, ਉਹਨਾਂ ਦੀ ਸੁਰੱਖਿਆ ਯਕੀਨੀ ਹੋਵੇ। ਹਾਲਾਂਕਿ ਇਸ ਦੌਰਾਨ ਐਮਰਜੈਂਸੀ ਸੇਵਾਵਾਂ ਜਾਰੀ ਰਹੀਆਂ।
ਪਤਾ ਹੈ ਇੱਥੇ 60% ਤੋਂ ਜ਼ਿਆਦਾ ਫੀਮੇਲ ਸਟਾਫ ਹੁੰਦਾ ਹਸਪੀਟਲ ਤੇ ਉਹਨਾਂ ਦੀ ਸਿਕਿਉਰਿਟੀ ਬੜੀ ਜ਼ਰੂਰੀ ਹੈ। ਜਿਵੇਂ ਕਲਕੱਤਾ 'ਚ ਮਰਡਰ ਰੇਪ ਕੇਸ ਹੋਇਆ ਹੈ, ਕਿੰਨਾ ਮੰਦਭਾਗੀ ਘਟਨਾ ਹੈ ਤੇ ਉਸ ਤਰ੍ਹਾਂ ਦਾ ਰਿਪੀਟ ਨਾ ਹੋਵੇ, ਮੇਨ ਇਸ਼ੂ ਇਹ ਹੈ।
ਉਧਰ ਡਾਕਟਰਾਂ ਦੀ ਇਸ ਹੜਤਾਲ ਨਾਲ ਲੋਕ ਕਾਫੀ ਪਰੇਸ਼ਾਨ ਸੀ।
ਕਟਾਣੀਆਂ ਨੇ, ਪਰਚੀ ਕੱਟ ਕੇ ਨਹੀਂ ਦੇ ਰਹੇ। ਅਸੀਂ ਗਰੀਬ ਬੰਦੇ ਕਿੱਥੇ ਜਾਈਏ ਦੱਸੋ? ਸਾਨੂੰ ਬੁਲਾ ਲੈਂਦੇ ਆਪਦੀ ਮਰਜ਼ੀ ਨਾਲ, ਛੁੱਟੀਆਂ ਕਰਕੇ ਦੱਸ ਦਿੰਦੇ, ਅਸੀਂ ਕਿਹਨੂੰ ਰੋਈਏ? ਸਾਨੂੰ ਦੱਸ ਦਿਓ, ਜ਼ਿਆਦਾ ਸਰਕਾਰੀ ਹਸਪੀਟਲ ਬੰਦ ਕਰ ਦਿਓ, ਇਲਾਜ ਨਾ ਕਰੋ।
ਉੱਥੇ ਕਈ ਮਰੀਜ਼ ਇਸ ਹੜਤਾਲ ਦੇ ਸਮਰਥਨ ਦੇ ਵਿੱਚ ਵੀ ਨਜ਼ਰ ਆਏ।
ਮੈਂ ਆਇਆ ਸੀ ਸਰਟੀਫਿਕੇਟ ਬਣਵਾਉਣ, ਪਰ ਡਾਕਟਰ ਸਾਹਿਬ ਨੇ, ਡਾਕਟਰਾਂ ਨੇ ਹੜਤਾਲ ਕਰ ਰੱਖੀ ਹੈ ਤੇ ਬਹੁਤ ਚੰਗਾ ਹੈ, ਹੜਤਾਲ ਜ਼ਰੂਰੀ ਹੈ। ਅਸੀਂ ਡਾਕਟਰਾਂ ਦਾ ਸਮਰਥਨ ਕਰਦੇ ਹਾਂ।
ਕਾਬਿਲੇ ਗੌਰ ਹੈ ਕਿ ਪੰਜਾਬ ਸਿਵਲ ਮੈਡੀਕਲ ਸਰਵਿਸਿਜ਼ ਐਸੋਸੀਏਸ਼ਨ ਨੇ ਸਰਕਾਰ ਦੇ ਭਰੋਸੇ ਤੋਂ ਬਾਅਦ ਵੀ ਹੜਤਾਲ ਦੇ ਉੱਤੇ ਜਾਣ ਦਾ ਫੈਸਲਾ ਲਿਆ ਅਤੇ ਇਸ ਨੂੰ 3 ਗੇੜ ਦੇ ਵਿੱਚ ਵੰਡਿਆ ਗਿਆ, ਜਿਸ ਦੇ ਵਿੱਚ 9 ਤੋਂ 11 ਸਤੰਬਰ ਤੱਕ ਸਵੇਰੇ 8 ਤੋਂ 11 ਵਜੇ ਤੱਕ ਓਪੀਡੀ ਬੰਦ ਰਹੇਗੀ। ਦੂਜੇ ਗੇੜ ਦੇ ਵਿੱਚ 12 ਤੋਂ 15 ਸਤੰਬਰ ਤੱਕ ਓਪੀਡੀ ਬੰਦ ਰੱਖੀ ਜਾਵੇਗੀ ਤੇ ਤੀਜੇ ਗੇੜ ਦੇ ਵਿੱਚ ਓਪੀਡੀ ਦੇ ਨਾਲ ਐਮਰਜੈਂਸੀ ਸੇਵਾਵਾਂ ਵੀ ਬੰਦ ਰੱਖੀਆਂ ਜਾਣਗੀਆਂ। ਖੈਰ, ਜਦੋਂ ਡਾਕਟਰਾਂ ਦੀਆਂ ਮੰਗਾਂ ਹੋਣ, ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਹੋਵੇ ਤੇ ਓਪੀਡੀ ਸੇਵਾਵਾਂ ਬੰਦ ਰਹਿਣ, ਫਿਰ ਫਰਕ ਤਾਂ ਪੈਂਦਾ ਹੈ ਮਰੀਜ਼ਾਂ ਨੂੰ, ਮਰੀਜ਼ਾਂ ਦੇ ਰਿਸ਼ਤੇਦਾਰਾਂ ਨੂੰ। ਉਧਰ ਮੋਹਾਲੀ ਦੇ ਜ਼ੀਰਕਪੁਰ ਦੇ ਵਿੱਚ ਡਿਊਟੀ ਦੇ ਉੱਤੇ ਤੈਨਾਤ ਇੱਕ ਮਹਿਲਾ ਮੈਡੀਕਲ ਆਫੀਸਰ ਦੇ ਨਾਲ ਬਦਸਲੂਕੀ ਦੀ ਘਟਨਾ ਸਾਹਮਣੇ ਆਈ। ਦਰਅਸਲ ਇੱਥੇ ਦੋ ਅਣਪਛਾਤੇ ਨੌਜਵਾਨ ਹਸਪਤਾਲ ਦੇ ਰੂਮ ਨੰਬਰ 3 ਦੇ ਵਿੱਚ ਵੜ ਗਏ ਅਤੇ ਉੱਥੋਂ ਯੂਜ਼ਡ ਸਿਰਿੰਜ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਸ ਦੌਰਾਨ ਉੱਥੇ ਡਿਊਟੀ ਉੱਤੇ ਤੈਨਾਤ ਮਹਿਲਾ ਮੈਡੀਕਲ ਆਫੀਸਰ ਨੇ ਦੇਖ ਲਿਆ ਅਤੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਹ ਲੇਡੀ ਡਾਕਟਰ ਦਾ ਹੱਥ ਛੁਡਾ ਕੇ ਉਸ ਨੂੰ ਧੱਕਾ ਮਾਰ ਕੇ ਉੱਥੋਂ ਫਰਾਰ ਹੋ ਗਏ।
ਰੋਕਣ ਦੀ ਕੋਸ਼ਿਸ਼ ਕਰਦੀ ਹਾਂ, ਉਹਨਾਂ ਨੂੰ ਪੁੱਛਦੀ ਹਾਂ ਵੀ ਇਹ ਤੁਸੀਂ ਕੀ ਕਰ ਰਹੇ ਹੋ। ਉਹਨਾਂ ਵਿੱਚੋਂ ਇੱਕ ਜਿਹੜਾ ਹੁੰਦਾ ਲੜਕਾ, ਉਹ ਮੇਰਾ ਹੱਥ ਝਟਕਦਾ ਅਤੇ ਮੈਨੂੰ ਧੱਕਾ ਮਾਰਦਾ ਅਤੇ ਇਸ ਤੋਂ ਬਾਅਦ ਉਹਦੇ ਨਾਲ ਪਿੱਛੇ ਇੱਕ ਦੂਸਰਾ ਲੜਕਾ ਸੀਗਾ, ਮੈਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹਾਂ, ਬਟ ਉਹ ਦੋਵੇਂ ਭੱਜ ਜਾਂਦੇ ਨੇ।
ਜਿਸ ਤੋਂ ਬਾਅਦ ਮਹਿਲਾ ਡਾਕਟਰ ਦੀ ਸ਼ਿਕਾਇਤ ਦੇ ਉੱਤੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਪੁਲਿਸ ਨੇ ਦੋਵੇਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ।
ਹਾਸਲ ਕੀਤੀ ਹੈ। ਜਿਹੜੇ ਦੋਸ਼ੀ ਹੈ, ਜਿਹੜਾ ਪਹਿਲਾ ਦੋਸ਼ੀ ਦਾ ਨਾਮ ਦੀਪਕ ਹੈ, ਦੂਸਰੇ ਦੋਸ਼ੀ ਦਾ ਨਾਮ ਅਰੁਣ ਨਾਗਰ ਹੈ। ਇਹ ਦੋਨੋਂ ਆਸ਼ੀਆਨ ਕਲੋਨੀ ਪੰਚਕੂਲਾ ਦੇ ਰਹਿਣ ਵਾਲੇ ਨੇ ਤੇ ਇਹਦੀ ਅੱਗੇ ਤਫਤੀਸ਼ ਚੱਲ ਰਹੀ ਹੈ ਤੇ ਇਹ ਤੋਂ ਜੋ ਇਹਨਾਂ ਦੇ ਅਸੀਂ ਉਹਨਾਂ ਨੂੰ ਪੁਲਿਸ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਊ।
ਕਾਬਲੇ ਗੌਰ ਹੈ ਕਿ ਮਹਿਲਾ ਡਾਕਟਰ 8 ਮਹੀਨੇ ਦੀ ਗਰਭਵਤੀ ਹੈ। ਅਜਿਹੇ 'ਚ ਸਵਾਲ ਇਹ ਵੀ ਉੱਠਦਾ ਹੈ ਕਿ ਹਸਪਤਾਲ 'ਚ ਮੌਜੂਦ ਡਾਕਟਰ ਮਰੀਜ਼ਾਂ ਦਾ ਇਲਾਜ ਕਰਨ ਜਾਂ ਫਿਰ ਅਜਿਹੇ ਹੁੜਦੰਗੀਆਂ ਨਾਲ ਨਜਿੱਠਣ। ਖੈਰ, ਜਦੋਂ ਹਸਪਤਾਲ ਦੇ ਵਿੱਚ ਡਾਕਟਰ ਜੋ ਇਲਾਜ ਕਰਦੇ ਨੇ ਉਹਨਾਂ ਦੇ ਨਾਲ ਬਦਸਲੂਕੀ ਹੋਵੇ, ਫਿਰ ਫਰਕ ਤਾਂ ਪੈਂਦਾ ਹੈ, ਔਰ ਉਹ ਵੀ ਉਸ ਸਮੇਂ ਜਦੋਂ ਚੋਰੀ ਕੀਤੀ ਜਾ ਰਹੀ ਸੀ ਉੱਥੇ ਸਰਿੰਜਾਂ ਦੀ, ਤਾਂ ਲਾਜ਼ਮੀ ਤੌਰ ਤੇ ਨਸ਼ੇ ਦੇ ਨਾਲ ਵੀ ਇਹ ਪੂਰਾ ਮਾਮਲਾ ਜੁੜ ਸਕਦਾ ਹੈ। ਅਗਲੀ ਖਬਰ ਹੈ ਫਿਰੋਜ਼ਪੁਰ ਤੋਂ। ਫਿਰੋਜ਼ਪੁਰ ਦੇ ਸ਼ਹੀਦ ਊਧਮ ਸਿੰਘ ਚੌਕ ਦੇ ਉੱਤੇ ਇੱਕ ਸ਼ਖਸ ਟ੍ਰੈਫਿਕ ਪੁਲਿਸ ਦੇ ਨਾਲ ਹੀ ਉਲਝ ਗਿਆ। ਉਸ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਇੰਨਾ ਹੀ ਨਹੀਂ, ਬਹਿਸਬਾਜ਼ੀ ਤੋਂ ਬਾਅਦ ਸ਼ਖਸ ਨੇ ਹੱਥ ਦੇ ਵਿੱਚ ਇੱਟ ਚੁੱਕ ਲਈ ਅਤੇ ਇਸ ਇੱਟ ਦੇ ਨਾਲ ਪੁਲਿਸ ਮੁਲਾਜ਼ਮ ਤੇ ਹਮਲਾ ਕਰਨ ਦੇ ਲਈ ਅੱਗੇ ਵਧ ਗਿਆ। ਦਰਅਸਲ ਇਲਜ਼ਾਮ ਹੈ ਕਿ ਸ਼ਖਸ ਮੋਟਰਸਾਈਕਲ ਤੇ ਰੋਂਗ ਸਾਈਡ ਤੋਂ ਆ ਰਿਹਾ ਸੀ ਅਤੇ ਜਦੋਂ ਪੁਲਿਸ ਮੁਲਾਜ਼ਮਾਂ ਨੇ ਉਸ ਨੂੰ ਰੋਕ ਕੇ ਕਾਗਜ਼ਾਤ ਮੰਗੇ ਤਾਂ ਉਹ ਬਦਤਮੀਜ਼ੀ ਕਰਦਾ ਹੋਇਆ ਪੁਲਿਸ ਮੁਲਾਜ਼ਮ ਨੂੰ ਹੀ ਮਾਰਨ ਦੇ ਉੱਤੇ ਉਤਾਰੂ ਹੋ ਗਿਆ।
ਇਹ ਘਾਟੇ ਜਵਾਕ ਹੋਣਾ ਮੈਂ ਹਾਂ ਮੈਂ ਕਹੀ ਜਾਂਦਾ।
ਟ੍ਰੈਫਿਕ ਨਿਯਮਾਂ ਜਿਹੜੇ ਤੋੜ ਰਹੇ, ਉਹਨਾਂ ਵਿਰੁੱਧ ਕਾਰਵਾਈ ਚੱਲ ਰਹੀ ਸੀ। ਸਾਡੀ ਟ੍ਰੈਫਿਕ ਪੁਲਿਸ ਨੇ ਊਧਮ ਸਿੰਘ ਚੌਂਕ 'ਚ ਨਾਕਾ ਲਾਇਆ ਸੀ। ਉੱਥੇ ਇੱਕ ਆਦਮੀ ਹੈ, ਮਲਕੀਤ ਸਿੰਘ ਹੈ, ਬਸਤੀ ਵਕੀਲਾਂ ਵਾਲੀ ਤੋਂ। ਇਹ ਰੌਂਗ ਸਾਈਡ ਆ ਰਿਹਾ ਸੀ। ਜਦੋਂ ਇਹਨੂੰ ਰੋਕਿਆ ਤੇ ਆਪਣੇ ਮੁਲਾਜ਼ਮਾਂ ਨੇ ਬਹਿਸਬਾਜ਼ੀ ਕੀਤੀ ਔਰ ਇਹਦੇ ਦਾਰੂ ਪੀਤੀ ਹੋਈ ਸੀ।
ਹਾਲਾਂਕਿ ਇਸ ਦੌਰਾਨ ਮੌਕੇ ਤੇ ਮੌਜੂਦ ਬਾਕੀ ਪੁਲਿਸ ਮੁਲਾਜ਼ਮਾਂ ਨੇ ਹਮਲੇ ਤੋਂ ਪਹਿਲਾਂ ਹੀ ਉਸ ਨੂੰ ਫੜ ਲਿਆ ਅਤੇ ਫਿਰ ਥਾਣੇ ਲੈ ਗਏ। ਫਿਲਹਾਲ ਪੁਲਿਸ ਨੇ ਸ਼ਖਸ ਦੇ ਖਿਲਾਫ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਟ੍ਰੈਫਿਕ ਪੁਲਿਸ ਦਾ ਕੰਮ ਹੁੰਦਾ ਹੈ ਅਜਿਹੇ ਅਨਸਰਾਂ ਨੂੰ।